ਹੈਲੋ ਦੋਸਤੋ, ਹਾਂਜੀ, ਮੈਂ ਅੱਜ ਕਿਚਨ ਦੇ ਵਿੱਚ, ਦੁਪਹਿਰ ਦਾ ਟਾਈਮ ਆ ਤੇ ਅੱਜ ਮੈਂ ਬਣਾ ਰਹੀ ਹਾਂ ਦਲੀਆ। ਆ ਦੇਖੋ, ਇਹ ਹੈਗਾ ਗੁੜ ਵਾਲਾ ਦਲੀਆ, ਗੁੜ ਵਿੱਚ ਮੈਲਟ ਹੋ ਗਿਆ। ਸਾਦਾ ਜਿਹਾ ਬਣਾਇਆ ਅੱਜ, ਕੋਈ ਤੜਕਾ ਵਗੈਰਾ ਨਹੀਂ ਲਾਇਆ ਹੈਗਾ, ਅੱਜ ਸਿੰਪਲ ਬਣਾਉਣਾ ਆ। ਤੇ ਸਿਰ ਨੂੰ ਮੈਂ ਲਾਇਆ ਹੋਇਆ ਕਲਰ ਤੇ ਨਹਾਉਣਾ ਆ, ਬਸ ਮੈਂ ਨਹਾਉਣ ਲੱਗੀ ਆ। ਚਾਚੀ ਨੂੰ ਵੀ ਖਿਆਲ ਰੱਖੇ ਚੰਗਾ, ਉਹਨੇ ਮੈਂ ਨਹਾਇਆ ਵਾਂ। ਬੱਚੇ ਕਰਦੇ ਨੇ ਵੇਟ ਹਨਾ, ਭੁੱਖ ਲੱਗੀ ਆ। ਉਹਨੇ ਪਪੀਤਾ ਖਾ ਲਓ ਕੱਟ ਕੇ, ਠੀਕ ਆ? ਓਕੇ।
ਓਕੇ।
ਦਲੀਆ ਸਵਾਦ ਬਣਿਆ ਮਨਕੀਰਤ? ਟੇਸਟੀ ਲੱਗਿਆ? ਤੁਸੀਂ ਤਾਂ ਖਾ ਲਿਆ? ਅੱਛਾ ਵਾ, ਤੈਨੂੰ ਸਵੇਰਾ।
ਦਾਦੀ, ਇੱਕ ਹੋਰ ਫੋਟੋ ਖਿੱਚੋ, ਮੈਂ ਕੁਝ ਕਰਨਾ ਆ।
ਹਰਪ੍ਰੀਤ ਲੱਗੀ ਹੋਈ ਆ ਮੇਰਾ ਇੱਕ ਸੂਟ ਤਿਆਰ ਕਰਨ। ਦਿਖਾਈ ਇੱਧਰ। ਹਾਂਜੀ, ਇਹ ਨੈਕਸਟ ਸੂਟ ਇਹ ਆਇਆ ਅੰਮ੍ਰਿਤਸਰ ਤੋਂ। ਅੰਮ੍ਰਿਤਸਰ ਵੀ ਨਹੀਂ ਅਸੀਂ ਹਟੇ ਸ਼ਾਪਿੰਗ ਕਰਨ ਤੋਂ।
ਦਾਦੀ, ਮੇਰੀ ਫੋਟੋ ਖਿੱਚੋ। ਟਾਂਗੇ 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 ਟਾਂਗੇ।
ਟੈਂਗਾ ਟੈਂਗੇ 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 ਟੈਂਗੇ। ਆ ਲੈ, ਉਹ ਕਿਹੜਾ ਕੱਟ ਆਉਂਦਾ। ਲੈ, ਸਮਝ ਆਉਂਦੀ ਨਹੀਂ ਚਾਹੇ ਟੈਂਗੇ ਟੈਂਗੇ। ਮੈਂ ਨਹਾ ਲਈ। ਬੱਚੇ ਦੇਖ ਰਹੇ ਨੇ ਟੀਵੀ ਨਾਲੇ ਬੈਠੇ ਮੰਕੀ ਐਂਡ ਟਰੰਕ। ਹਾਂਜੀ, ਦਲੀਆ ਵਗੈਰਾ ਮੈਂ ਖਾ ਲਿਆ ਤੇ ਹੁਣ ਨਾ ਦੋ ਤਿੰਨ ਕੁ ਬਤਾਊਂ ਪਏ ਸੀਗੇ, ਰੱਖੇ ਸੀ, ਕੱਲ ਸਬਜ਼ੀ ਬਣਾਈ ਸੀਗੀ ਤੇ ਉਹ ਮੈਂ ਲੱਗੀ ਆ ਭੁੰਨਣ। ਉਹਦੇ ਗੈਸ ਤੇ ਰੱਖਿਆ ਹੋਇਆ, ਇੱਕ ਹੋ ਗਿਆ, ਦੂਸਰਾ ਧਰਿਆ। ਇੱਥੋਂ ਥੋੜਾ ਜਿਹਾ ਖਰਾਬ ਹੋਣ ਲੱਗ ਗਿਆ ਸੀਗਾ, ਮੈਂ ਕੱਟਤਾ। ਕੱਲ ਦੇ ਪਏ ਸੀਗੇ ਉਹ ਨਾ ਰੁੜ ਭਾਈ। ਚਲੋ ਬਈ।
ਹਿਲਾ ਨਾ ਦਾਦੀ ਦੇ ਸਿਰ ਤਾਂ ਆਂਦਾ ਏ। ਆਂਦਾ ਸਿਰ, ਦਾਦੀ ਸਿਰ ਆਂਦਾ ਹੈ।
ਪੁੱਤ, ਮੈਂ ਆਹ ਗਾਂ ਕੱਢਣੀ।
ਪੱਤੀ ਦਾਦੂ।
ਸੋਟੀ ਚੱਕ ਲੈ ਇਹ ਲੋਕ।
ਦੀ ਦੀ ਦੀ।
ਭਾਈ ਦੀ ਕੱਟਿਆ ਲੱਗੀ।
ਤੇਰੇ ਵੱਲ ਨੂੰ ਤੈਨੂੰ ਕੁਛ ਨਹੀਂ ਕਹਿੰਦੀ।
ਮਾਂ। ਆ ਗਈ, ਆ ਗਈ, ਆ ਗਈ, ਆ ਗਈ। ਕਿੱਥੇ ਕਿੱਥੇ ਲੱਗਿਆ? ਤਾਂ ਸਾਈਡ ਹੋਇਆ ਬੱਚੇ ਵਾਲੇ। ਦਾਦੀ ਆਰਡਰ ਨਹੀਂ। ਉੱਥੇ ਤੇ ਪਾਪਾ ਕੋਲ। ਹਾਂ, ਲਾ ਦੇਣਾ।
ਤੈਨੂੰ ਮੈਂ ਜਦ ਹੀ ਹਾਕਾਂ ਮਾਰਦੀ ਜਦ ਤਾਂ ਆਈ ਨਹੀਂ। ਉਹ ਕਿਵੇਂ ਜਾਂਦਾ ਭੱਜੀ। ਉਹ ਦਿਖਾਇਆ ਭੱਜਿਆ ਜਾਂਦਾ, ਦਿਖਾਉਣਾ ਸੀਗਾ। ਗੱਡੀ ਆਉਂਦੀ ਦਿਖਾ ਦੇ। ਸਾਈਡ ਤੇ ਹੋ ਜਾਊ ਨਾਲ। ਆ ਗੱਡੀ ਆ ਵੀ ਆਉਂਦੀ।
Hello guys.
ਉਹ ਵਿੱਚ ਦਿਖਾ ਦੇਣੀ ਸੀ ਸਾਰੇ, ਤਾਂ ਕੋਲ ਦੀ ਲੰਘੇ ਜਾਂਦੇ ਨੇ। ਹੁਣ ਤਾਂ ਰਹਿਣ ਦੇ।
ਹੁਣ ਸਾਰੇ ਨਿਕਲਣਗੇ। हेलो गाइस, कैसे हैं? हम आ गए थप्पड़ जीत के आए हैं इंडिया ਦਾ।
ਉਹ ਕਿੱਥੇ ਛੋਟਾ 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 ਆ ਵੀ ਨਿਕਲ ਆਇਆ, ਨਿਕਲ ਆਇਆ।
ਜਿੱਤ ਗਏ, ਜਿੱਤ ਗਏ ਬੈਟ ਬਾਲ ਇੰਡੀਆ ਦਾ।
ਆ ਦੇਖੋ।
ਇੰਡੀਆ ਦਾ ਆਏ ਆਪਾਂ ਇੰਡੀਆ ਦਾ।
ਚਲੋ ਫੀਡ ਕਢਾਓ, ਫੀਡ ਹੁਣ ਦੇਖੀਏ ਤੇ ਫਿਰ। ਹਾਂ ਹਾਂ, ਤੈਂ ਫੜਨੀ ਆ। ਭਾ ਲੈ ਜੂ ਫੜ ਕੇ ਭੱਜ ਕੇ।
ਸਵੇਰਾ ਆਈ ਨਾ ਕੰਮ ਕਰੀ ਜਾ, ਰਿਕਸ਼ਾ ਲਾ ਬੈਕ ਨਹੀਂ ਲੱਗਾ ਰਿਕਸ਼ਾ।
ਚੱਲ ਕਰਦੇ ਬੰਦ, ਇਹਦਾ ਉਰੀ ਕਰਦੇ ਬੰਦ।
ਹੈਲੋ, ਹੈਲੋ ਕਰ ਦੇ। ਹੈਲੋ ਕਰੀ, ਹੈਲੋ ਕਰ ਦੋ, ਹੈਲੋ ਕਰੀ। ਟਰੈਕਟਰ ਤੇ ਚੜ ਜਾ, ਟਰੈਕਟਰ ਤੇ ਚੜ ਜਾ। ਹਾਂ, ਚੜ ਜਾ, ਚੜ ਜਾ, ਚੜ ਜਾ।
ਚੜ੍ਹ ਜਾ ਉੱਪਰ, ਉੱਪਰ ਬਹਿ ਜਾ ਉੱਪਰ। ਪਹਿਲਾਂ ਉੱਪਰ ਬੈਠੋ, ਫੇਰ ਤਾਊਂਗਾ। ਉੱਪਰ ਬਹਿ ਜਾ, ਉੱਪਰ। ਚੜ੍ਹ ਗਿਆ, ਚੜ੍ਹ ਗਿਆ। ਕਲੈਪਿੰਗ, ਕਲੈਪਿੰਗ ਕਰ ਦੋ।
ਉਹ ਪੈਰ ਤੇ ਫਸਿਆ।
ਇਹ ਉੱਤਰ ਵੀ ਗਿਆ। ਕਲੈਪਿੰਗ।
ਟੋਕਾ ਕਰ ਲਿਆ ਜਦ ਅੰਦਰ ਭੱਜ ਗਈ। ਖੜਦੀ ਨਹੀਂ ਪ੍ਰੋਪਰ। ਅੱਜ ਧਾਰ ਚੋਂਦਿਆਂ ਦੀ ਵੀ ਵੀਡੀਓ ਬਣਾਉਣੀ ਹੈ। ਤੁਹਾਨੂੰ ਸਾਡੀ ਗਾਂ ਸਟੰਟ ਕਰਦੀ ਦਿਖਾਵਾਂਗੇ। ਚਲੋ ਜੀ, ਜੇ ਹੋਰ ਪੱਠੇ ਲਿਆਉਣੇ ਫੇਰ ਟੋਕਾ ਕਰਨਾ, ਫੇਰ ਸੁੰਬਰਦੇ ਆ। ਅੰਦਰੋਂ ਵੀ ਸਾਰੇ ਗੋਹਾ ਗੋਹਾ ਖਿੱਚਤਾ।
ਸੱਚਾ ਸਾਹਿਬ ਸਿਫਤ ਸੁਆਲਿਓ, ਜਿਨ ਕੀਤੀ ਸੋ ਪਾਰ ਪਿਆ। ਕਹੁ ਨਾਨਕ ਕਰ ਪੇਖੀਆਂ ਬਾਤਾਂ, ਜੋ ਕਿਛ ਕਰਨਾ ਸੋ ਕਰ ਰਿਹਾ।
ਪਾੜ ਲੱਗੀ, ਸਾਜਰੀ ਲੱਗ ਗਈ।
ਸੋਦਰ ਰਾਗ ਆਸਾ ਮਹੱਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋਦਰ ਤੇਰਾ ਕੇਹਾ ਸੋ ਕਰ ਕੇਹਾ, ਜਿਤ ਵੈ ਸਰਬ ਸਮਾਲੇ। ਵਾਜੇ ਤੇਰੇ ਨਾਦ ਅਨੇਕ ਅਸੰਖਾ, ਕੇਤੇ ਤੇਰੇ ਵਾਵਣ ਹੋਣਗੀਆਂ ਮਨ ਮੋਹਨ, ਸੁਰਗਾ ਮਛ ਪਿਆਲੇ। ਗਾਵਨ ਤੁਧਨੋ ਰਤਨ ਉਪਾਏ ਤੇਰੇ, 68 ਤੀਰਥ ਨਾਲੇ। ਗਾਵਨ ਤੁਧਨੋ ਜੋਧ ਮਹਾਬਲ ਸੂਰਾ, ਗਾਵਨ ਤੁਧਨੋ ਖਾਣੀ ਚਾਰੇ। ਗਾਵਨ ਤੁਧਨੋ ਖੰਡ ਮੰਡਲ ਬ੍ਰਹਮੰਡਾ, ਕਰ ਕਰ ਰਖੇ ਤੇਰੇ ਧਾਰੇ। ਸੋਈ ਤੁਧਨੋ ਗਾਵਨ।
ਜੋ ਤੁਧ ਪਾਵਨ ਰਸਤੇ ਤੇਰੇ ਪਵਿੱਤਰ ਰਸਾਲੇ। ਹੋਰ ਕੇਤੇ ਗਾਵਨ ਸੋ ਸੇ ਮੈਂ ਚਿਤ ਨ ਆਵਨ। ਨਾਨਕ ਕਿਆ ਵਿਚਾਰੇ। ਸੋਈ ਸੋਈ ਸਦਾ ਸੱਚ ਸਾਹਿਬ ਸਾਚੋ ਸਾਚੀ ਨਾਈ। ਹਰ ਕੀ ਹੋਸੀ ਜਾਇ ਨ ਜਾਸੀ ਰਚਨਾ ਜਿਨ ਰਚਾਈ। ਰੰਗੀ ਰੰਗੀ ਪਾਤੀ ਕਰ ਕਰ ਦਿਸੀ ਮਾਇਆ ਜਿਨ ਉਪਾਈ। ਕਰ ਕਰ ਦੇਖੈ ਕੀਤਾ ਆਪਣਾ ਜਿਸ ਤਿਸ ਦੀ ਵਡਿਆਈ। ਜੋ ਤਿਸ ਭਾਵੈ ਸੋਈ ਕਰਸੀ ਫਿਰ ਹੁਕਮ ਨ ਕਰਨਾ ਜਾਈ। ਸੋ ਪਾਤਸ਼ਾਹ ਸਾਹਾ ਬਰ ਸਾਹਿਬ ਨਾਨਕ ਰਹਿਣ ਰਜਾਈ। ਤੂੰ ਜੀਆਂ ਕਾ ਦਾਤਾਰਾ।
ਨਾਰੇ ਮੰਨ ਲਗਾ ਤੁਸੀਂ ਪਾਣੀ ਕਰ।
ਹਰ ਧਿਆਵੈ ਤਾਂ ਸੋਝੀ ਸਭ ਦੁੱਖ ਵਿਸਾਰਨ ਹਾਰਾ। ਹਰ ਆਪੇ ਠਾਕੁਰ ਹਰ ਆਪੇ ਸੇਵਕ ਲੀ, ਕਿਆ ਨਾਨਕ ਜਨਤ ਵਿਚਾਰਾ।
ਅੱਜ ਸ਼ਾਮ ਨੂੰ ਸਟੰਟ ਰਿਕਾਰਡ ਕਰਨੀ ਸੀ, ਅੱਜ ਕਰਦੀ ਨਹੀਂ।
ਤੂੰ ਘਟ ਘਟ ਅੰਤਰ ਹੰਤਾ, ਤੁਮ ਹੋ ਪੁਰੀ ਚਤੁਰਦਸ ਕੰਤਾ। ਕਾਲ ਪਾਏ ਬ੍ਰਹਮਾ ਅਵਤਰਾ, ਕਾਲ ਪਾਏ ਸ਼ਿਵ ਜੀ ਅਵਤਰਾ, ਕਾਲ ਪਾਏ ਕਰ ਵਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸ਼ਾ।
ਬਹੁਤ ਪੂਛ ਮਾਰਦੀ ਹੈ।
ਜਵਨ ਕਾਲ ਜੋਗੀ ਸਭ ਕੀਓ, ਵੇਦ ਰਾਜ ਬ੍ਰਹਮਾ ਜੋ ਕੀਓ।
ਆਜੋ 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 ਆਜੋ।
ਆ ਗਏ, ਆ ਗਏ।
ਹਾਂਜੀ, ਅਸੀਂ ਆਏ ਆ ਖਵਾਜੇ ਤੇ ਮੱਥਾ ਟੇਕਣ। ਅਸੀਂ ਬੋਰ ਨਵਾਂ ਕਰਾਇਆ। ਜੈ ਜੈ ਖਵਾਜਾ ਬਲੀ, ਜੈ ਖਵਾਜਾ ਬਲੀ, ਜੈ ਖਵਾਜਾ। ਉਹ ਆ ਬਣਾ ਕੇ ਫੇਰ ਢਾਇਆ ਆ ਕੀ ਕਰਿਆ?
ਸਵੇਰੇ ਪਾਣੀ ਨਿਕਲਦਾ ਕਰਨਾ ਸੀ।
ਇਹ ਪਹਿਲਾਂ ਆਲੂ ਬਣਾਤਾ, ਫਿਰ ਅੱਛਾ ਤੋੜ ਕੇ ਫੇਰ ਆਹ ਲਾਇਆ।
ਹੋਰ ਕਿਆ।
ਲੈ ਇਹ ਦੁਬਾਰਾ ਫੇਰ ਹੁਣ ਉਹਨਾਂ ਆਲੂ ਨੂੰ ਲੱਗਣਗੇ ਬਣਾਉਣ।
ਹਰੇ ਕੂੜੇ ਇੱਟਾਂ ਕਿਵੇਂ ਲੱਗਣਗੀਆਂ ਲੋਕਾਂ ਨੂੰ ਹੈ?
ਹੈ
ਮੈਂ ਕਿਹਾ ਉਹਦੇ ਚ ਪਾਣੀ ਨਿਕਲਣ ਲੱਗ ਗਿਆ ਨਾ।
ਉਹ ਤਾਂ ਸੀਮੈਂਟ ਲੱਗ ਜਾਂਦਾ ਹੁੰਦਾ, ਕੋਈ ਨਹੀਂ। ਹਾਂਜੀ ਦੱਸੋ।
ਦਾਦੀ, ਵੜ ਕੇ ਦੇਖਾਂ ਮੇਰੇ ਕਿੰਨਾ ਕੁ ਪਾਣੀ ਆਉਂਦਾ।
ਚਲ ਆ ਜਾ, ਚੱਕ ਲਿਆ ਆ, ਚੱਕ ਲਿਆ ਭਾਂਡੇ।
ਪਾਣੀ।
ਤਾਂ ਗਰਮ ਤਾਂ ਨਹੀਂ ਦੇਤਾ?
ਚਲ ਬਸ ਠੀਕ ਆ, ਹੁਣ ਤਾਂ ਠੰਡਾ ਹੋ ਗਿਆ ਹੁਣ ਹੈ।
ਲਵਿੰਨੀ ਨਹੀਂ ਹੈਗੀ।
ਚਲੋ ਚਲੋ ਵੀ ਚਲੋ, ਚਲੋ ਪੁੱਤ ਘਰ ਨੂੰ।
ਚਲੋ।
ਭੋਗ ਖਾਂਦੇ ਸੀ ਤੁਸੀਂ ਨਾ ਹੀ, ਉੱਥੇ ਨਹੀਂ ਜਾਣਾ।